ਧੱਕੇ ਮਾਰ ਮਾਰ ਚਲਾਉਂਦੇ ਆ ਅਮਲਾ ਬਾਈ ਜੀ।
ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ। ਦਰੀਆਂ ਦੇ ਬੈਠੇ ਹੁਣ ਚੱਕ ਚੱਕ ਡਾਂਗਾ ਮਾਰ ਰਹੀਆਂ। ਇਹ ਵੋਟਰ ਆ ਇੱਥੇ ਧੱਕਾ ਥੋੜਾ ਹੋਊਗਾ ਕਿਸੇ ਨਾਲ।
ਉਹ ਐਸਐਸਪੀ ਨੂੰ ਫੋਨ ਆਇਆ, ਉਹ ਹੰਸਰਾਜ ਜੀ ਬੋਲੇ, ਕਹਿੰਦਾ ਵੀ ਮੈਂ ਨਹੀਂ ਜਵਾਬ ਦੇਣਾ ਉਹਨੂੰ। ਉਹਨਾਂ ਨੇ ਸਿੱਧਾ ਹੀ ਜਵਾਬ ਦਿੱਤਾ ਵੀ ਮੈਂ ਗੱਲ ਨਹੀਂ ਕਰਨੀ।
ਤੇ ਕਿਸੇ ਚੀਜ਼ ਨੂੰ ਅਣਸੁਖਾਵੀਂ ਚੀਜ਼ ਤੋਂ ਬਚਣ ਲਈ ਅਸੀਂ ਫਿਰ ਉਹਨਾਂ ਨੂੰ, ਕਿਸਾਨਾਂ ਨੂੰ ਪਹਿਲਾਂ ਹੀ ਹੰਸਰਾਜ ਜੀ ਦੇ ਆਉਣ ਤੋਂ ਪਹਿਲਾਂ ਹੀ ਡਿਟੇਨ ਕਰ ਲਿਆ।
ਤੇ ਪ੍ਰਸ਼ਾਸਨ ਨੇ ਧੱਕੇ ਨਾਲ ਸਾਨੂੰ ਮਤਲਬ ਧੱਕੇ ਮਾਰ ਕੇ ਗੱਡੀਆਂ 'ਚ ਬਿਠਾਇਆ। ਕੋਈ ਗੱਲ ਨਹੀਂ, ਕਿਤੇ ਆਪਦੀਆਂ ਕਿਤੇ ਬਾਪ ਦੀਆਂ।
ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਂਸਲ ਨਹੀਂ ਅੱਜ ਤੋਂ ਬਾਅਦ। ਇਹ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਮੈਂ ਹਰ ਪਿੰਡ 'ਚ ਜਾਊਂਗਾ, ਕੈਂਸਲ ਨਹੀਂ।
ਕੁਝ ਕਿਸਾਨ ਵਾਣਾਂ ਦੇ ਵਿੱਚ ਭੱਜ ਰਹੇ ਨੇ ਤੇ ਕੁਝ ਨੂੰ ਦਰੀਆਂ ਤੋਂ ਚੁੱਕ ਕੇ ਪੁਲਿਸ ਵੈਨ ਦੇ ਵਿੱਚ ਬਿਠਾ ਲਿਆ ਗਿਆ। ਇਹ ਤਸਵੀਰਾਂ ਫਰੀਦਕੋਟ ਦੇ ਪਿੰਡ ਰਾਈਆਂਵਾਲਾ ਦੀਆਂ ਨੇ। ਇੱਥੇ ਕਿਸਾਨ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਦੀ ਉਡੀਕ ਕਰ ਰਹੇ ਸਨ। ਉਹ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਕਿਸਾਨਾਂ ਨੂੰ ਚੁੱਕ ਲਿਆ। ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਇਲਜ਼ਾਮ ਲਗਾਇਆ ਗਿਆ ਹੈ ਕਿ ਉਹਨਾਂ ਦੇ ਟਰੈਕਟਰਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਹੈ। ਕਿਸਾਨਾਂ ਦਾ ਦਾਅਵਾ ਹੈ ਕਿ ਉਹਨਾਂ ਨੇ ਬਸ ਇੰਨਾ ਕਿਹਾ ਸੀ ਕਿ ਉਹ ਹੰਸਰਾਜ ਹੰਸ ਤੋਂ ਸਵਾਲ ਪੁੱਛਣਾ ਚਾਹੁੰਦੇ ਨੇ, ਪਰ ਹੰਸਰਾਜ ਹੰਸ ਨੇ ਕੋਰਾ ਜਵਾਬ ਦੇ ਦਿੱਤਾ ਤੇ ਉਸ ਦੇ ਆਉਣ ਤੋਂ ਪਹਿਲਾਂ ਹੀ ਪੁਲਿਸ ਉੱਥੋਂ ਕਿਸਾਨਾਂ ਨੂੰ ਚੁੱਕ ਕੇ ਆਪਣੇ ਨਾਲ ਲੈ ਗਈ।
ਧੱਕੇ ਮਾਰ ਮਾਰ ਚਲਾਉਂਦੇ ਆ ਅਮਲਾ ਬਾਈ ਜੀ।
ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ।
ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਆ ਬੱਚਿਆਂ ਨੂੰ ਮਾਰਨ ਦਾ? ਦੇ ਪੁੱਤਰ ਹੀ ਸ਼ਹੀਦ ਹੋਇਆ। ਇਹ ਸ਼ਹੀਦ ਕੀਤਾ ਸੀ ਇਹੋ ਜਿਹਾ ਖਾਂਦਾ ਆ। ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ? ਆਹੋ, ਕੁੱਟਿਆ ਹੁਣ ਬੱਚਾ ਹੁਣ ਪਾ ਕੇ ਲੈ ਗਏ, ਹੁਣੇ ਪਾ ਕੇ ਲਗਾਇਆ, ਕਿਉਂ ਮਾਰੇ ਇਹਨਾਂ ਨੇ?
ਐਸਐਸਪੀ ਨੂੰ ਫੋਨ ਆਇਆ, ਉਹ ਹੰਸਰਾਜ ਜੀ ਬੋਲੇ, ਕਹਿੰਦਾ ਵੀ ਮੈਂ ਨਹੀਂ ਜਵਾਬ ਦੇਣਾ ਉਹਨਾਂ ਦਾ। ਤੇ ਉਦੋਂ ਬਾਅਦ ਅਸੀਂ ਰਸਤਾ ਰੋਕ ਲਿਆ ਤੇ ਪ੍ਰਸ਼ਾਸਨ ਨੇ ਧੱਕੇ ਨਾਲ ਸਾਨੂੰ ਮਤਲਬ ਧੱਕੇ ਮਾਰ ਕੇ ਗੱਡੀਆਂ 'ਚ ਬਿਠਾਇਆ। ਅੱਜ ਸਾਨੂੰ ਇੱਥੇ ਬਾਤ ਆ। ਚਲੋ ਕੋਈ ਗੱਲ ਨਹੀਂ, ਕਿਤੇ ਆਪਦੀਆਂ ਕਿਤੇ ਬਾਪ ਦੀਆਂ। ਅਸੀਂ ਤਾਂ ਇਹੀ ਮੰਗਾਂ ਮੰਗਣੀਆਂ ਸੀ ਵੀ ਜੋ ਭਾਈ ਸਾਡੇ ਨਾਲ ਵਾਅਦੇ ਕੀਤੇ ਉਹ ਸਾਡੇ ਪੂਰੇ ਕਰੋ ਜੀ। ਉਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਸਾਡੀਆਂ ਪੰਜ ਗੱਲਾਂ ਦਾ ਜਵਾਬ ਦਿਓ। ਐਸਐਸਪੀ ਸਾਹਿਬ ਨਾਲ ਗੱਲ ਹੋਈ ਸਾਰੀ, ਸਾਡੀ ਜਗਜੀਤ ਸਿੰਘ ਡੱਲੇ ਵਾਲੇ ਦੀ ਵੀ ਕਾਲ ਆਈ ਆ ਵੀ ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਬੰਦਿਆਂ ਨੂੰ ਰੋਕ ਕੇ ਰੱਖਿਆ। ਉਹਨਾਂ ਨੇ ਸਿੱਧਾ ਹੀ ਜਵਾਬ ਦਿੱਤਾ ਵੀ ਮੈਂ ਗੱਲ ਨਹੀਂ ਕਰਨੀ। ਉਹ ਤਾਂ ਪੁੱਛਣ ਨੂੰ ਤੇ ਅਸੀਂ ਪਾਸੇ ਦੇ ਖੜੇ ਸੀ ਉਦੋਂ ਜੀ, ਜਦੋਂ ਮੰਨ ਲਾ ਪ੍ਰਸ਼ਾਸਨ ਨੇ ਫਿਰ ਸਾਨੂੰ ਧੱਕੇ ਨਾਲ ਚੱਕ ਕੇ ਬੱਸਾਂ 'ਚ ਸੁੱਟ ਲਿਆ।
ਹੰਸਰਾਜ ਆਉਣ ਤੋਂ ਪਹਿਲੇ ਸਾਨੂੰ
ਪਹਿਲਾਂ ਹੀ ਸੱਟ ਲਿਆ, ਉਹ ਤਾਂ ਰਾਹ 'ਚ ਟੱਕਰਿਆ। ਸਾਡੇ ਨਾਲ ਧੱਕੇਸ਼ਾਹੀ ਹੋਈ ਹੈ ਇੱਕ। ਚਲੋ ਕੋਈ ਗੱਲ ਨਹੀਂ, ਜੇ ਕਰ ਲਿਆ, ਅਸੀਂ ਤਾਂ ਆਰਾਮ ਨਾਲ ਬੈਠੇ ਸੀ ਉੱਥੇ ਵੀ ਚਲੋ ਜੇ ਗੱਡੀ ਕਹਿੰਦੇ ਸੀ ਅਸੀਂ ਗੱਡੀਆਂ ਟੱਪਣ ਦਿੱਤੀਆਂ, ਕੋਈ ਸਾਡਾ ਕੋਈ ਵੈਰ ਤਾਂ ਨਹੀਂ।
ਕੋਈ ਬੀਜੇਪੀ ਨਾਲ ਵੈਰ ਨਹੀਂ। ਵੀ ਮੰਨ ਲਾ ਅਸੀਂ ਆਖਿਆ ਵੀ ਜਿਹੜਾ 2014 'ਚ ਸਾਡੇ ਨਾਲ ਵਾਅਦੇ ਕੀਤੇ ਹੈ, ਉਹ ਸਾਡੇ ਪੂਰੇ।
ਕਿਸਾਨਾਂ ਮੁਤਾਬਿਕ ਉਹ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਪੁੱਛਣਾ ਚਾਹੁੰਦੇ ਸਨ ਤੇ ਪ੍ਰਦਰਸ਼ਨ ਕਰ ਰਹੇ ਸਨ, ਜਦੋਂ ਕਿ ਹੰਸਰਾਜ ਹੰਸ ਵੀ ਬਜ਼ਿੱਦ ਨੇ ਕਿ ਉਹ ਫਰੀਦਕੋਟ ਹਲਕੇ ਦੇ ਹਰ ਪਿੰਡ ਜਾਣਗੇ, ਲੋਕਾਂ ਦੇ ਨਾਲ ਮੁਲਾਕਾਤ ਕਰਨਗੇ ਤੇ ਉਹ ਆਪਣਾ ਕੋਈ ਵੀ ਪ੍ਰੋਗਰਾਮ ਇਸ ਲਈ ਕੈਂਸਲ ਨਹੀਂ ਕਰਨਗੇ ਕਿਉਂਕਿ ਰਾਹ ਦੇ ਵਿੱਚ ਕਿਸਾਨ ਖੜੇ ਨੇ।
ਸਾਡੀ ਖੁਆਇਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ। ਦੇਖੋ, ਐਮਪੀ ਬੜੇ ਪਹਿਲਾਂ ਵੀ ਬਣੇ, ਹੁਣ ਵੀ ਬਣ ਜਾਏਗਾ। ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ, ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਣੀ। ਆਪਾਂ ਦੋ ਤਿੰਨ ਬਰਾਦਰੀਆਂ, ਭਰਾਵਾਂ ਭੈਣਾਂ 'ਚ, ਧਰਮਾਂ 'ਚ ਆਪਾਂ ਪਾੜਾ ਨਾ ਪਾਈਏ। ਇਹ ਨੌ ਮਾਸ ਦਾ ਰਿਸ਼ਤਾ ਹੈ ਕਿਸਾਨ ਤੇ ਮਜ਼ਦੂਰ ਦਾ, ਆਪਾਂ ਪਾੜਾ ਨਹੀਂ ਪਾਉਣਾ। ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜ਼ੀ ਉਹ ਕੱਬਾ ਬੋਲਣ, ਦੇਖੋ ਨਾ, ਮੈਂ ਵੀ ਬਰਦਾਸ਼ਤ ਕਰਦਾ, ਤੁਸੀਂ ਵੀ ਬਰਦਾਸ਼ਤ ਕਰੋ, ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਂਸਲ ਨਹੀਂ ਅੱਜ ਤੋਂ ਬਾਅਦ। ਇਹ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਮੈਂ ਹਰ ਪਿੰਡ 'ਚ ਜਾਊਂਗਾ, ਕੈਂਸਲ ਨਹੀਂ ਹੋਣ ਦਿੰਦੇ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ।
ਪੁਲਿਸ ਤੇ ਇਲਜ਼ਾਮ ਲੱਗੇ, ਇਸ ਲਈ ਪੁਲਿਸ ਨੇ ਵੀ ਜਵਾਬ ਦਿੱਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਕਿਸਾਨਾਂ ਦੇ ਨਾਲ ਕੋਈ ਵੀ ਕੁੱਟਮਾਰ ਨਹੀਂ ਕੀਤੀ ਗਈ ਹੈ।
ਤੇ ਕਿਸੇ ਚੀਜ਼ ਨੂੰ ਅਣਸੁਖਾਵੀਂ ਚੀਜ਼ ਤੋਂ ਬਚਣ ਲਈ ਅਸੀਂ ਫਿਰ ਉਹਨਾਂ ਨੂੰ, ਕਿਸਾਨਾਂ ਨੂੰ ਪਹਿਲਾਂ ਹੀ ਹੰਸਰਾਜ ਜੀ ਦੇ ਆਉਣ ਤੋਂ ਪਹਿਲਾਂ ਹੀ ਡਿਟੇਨ ਕਰ ਲਿਆ।
ਸਰ, ਕੁਝ ਔਰਤਾਂ ਵੱਲੋਂ ਤੇ ਕਿਸਾਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਪੁਲਿਸ ਵੱਲੋਂ ਉੱਥੇ ਬੱਚਿਆਂ ਤੇ ਔਰਤਾਂ ਨਾਲ ਕੋਈ ਹਲਕੀ ਲਾਠੀਚਾਰਜ ਉਹਨਾਂ ਤੇ ਕੀਤਾ ਗਿਆ।
ਐਸੀ ਜੀ ਕਿਸੇ ਨਾਲ ਕੋਈ ਲਾਠੀ ਚਾਰਜ ਨਹੀਂ ਕੀਤਾ ਹੈਗਾ ਜੀ, ਤੇ ਜਿਹਨੂੰ ਕੀ ਕਹਿੰਦੇ ਆ, ਸਿਰਫ ਲੋਕੀ ਡਿਟੇਨ ਕੀਤੇ।
ਹੰਸਰਾਜ ਹੰਸ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ। ਉਹਨਾਂ ਨੂੰ ਆਏ ਦਿਨ ਹੀ ਕਿਸਾਨਾਂ ਦਾ ਵਿਰੋਧ ਝੱਲਣਾ ਪੈ ਰਿਹਾ, ਕਿਉਂਕਿ ਕਿਸਾਨਾਂ ਦਾ ਐਲਾਨ ਹੈ ਕਿ Punjab ਦੇ ਕਿਸੇ ਵੀ ਪਿੰਡ ਵਿੱਚ ਜਦੋਂ ਬੀਜੇਪੀ ਲੀਡਰ ਆਵੇ ਤਾਂ ਉਸ ਨੂੰ ਅੱਗੋਂ ਸਵਾਲ ਪੁੱਛੇ ਜਾਣ ਤੇ ਜੇਕਰ ਉਹ ਜਵਾਬ ਨਾ ਦੇਵੇ ਤਾਂ ਕਾਲੇ ਝੰਡੇ ਦਿਖਾਏ ਜਾਣ। ਇਸੇ ਲਈ ਹੰਸਰਾਜ ਹੰਸ ਦੇ ਨਾਲ ਹੁਣ ਇਹ ਨਿੱਤ ਦਾ ਹੀ ਵਰਤਾਰਾ ਹੋ ਗਿਆ।